ਪੂਰੀ ਸਰਦੀ ਮਜ਼ੇ ਨਾਲ ਖਾਧੇ ਮਟਰ ਤੇ ਗਰਮੀ ਲਈ ਕਰਕੇ ਰੱਖਾਂਗੇ ਸਟੋਰ, ਉਹ ਵੀ ਬਿਲਕੁਲ ਆਸਾਨ ਤਰੀਕੇ ਨਾਲ। ਜਿੰਨੇ ਮਟਰ ਤੁਸੀਂ ਸਟੋਰ ਕਰਨੇ ਆ, ਉਹਨਾਂ ਨੂੰ ਕੱਢ ਲਿਓ। ਉਸ ਤੋਂ ਬਾਅਦ ਘਰ ਵਾਲੇ ਸਿੰਪਲ ਜਿਹੇ ਲਿਫਾਫੇ, ਜਿਨ੍ਹਾਂ ਵਿੱਚ ਤੁਸੀਂ ਸਬਜ਼ੀਆਂ ਵਗੈਰਾ ਲੈ ਕੇ ਆਉਣੇ ਹੋ, ਮਟਰਾਂ ਨੂੰ ਉਹਨਾਂ ਵਿੱਚ ਪਾ ਲਿਓ। ਨਾ ਤੁਹਾਨੂੰ ਉਬਾਲਣ ਦੀ ਲੋੜ ਹੈ, ਨਾ ਸੁਕਾਉਣ ਦੀ ਲੋੜ ਹੈ। ਸਿੰਪਲ ਜਿਹਾ ਤਰੀਕਾ ਹੈ, ਹਰ ਕੋਈ ਸਟੋਰ ਕਰਕੇ ਰੱਖ ਸਕਦਾ ਹੈ, ਕਿਉਂਕਿ ਕਈਆਂ ਦੇ ਫਰੀਜ਼ਰ ਵਿੱਚ ਜਗ੍ਹਾ ਬੜੀ ਘੱਟ ਹੁੰਦੀ ਹੈ। ਤੇ ਲਿਫਾਫੇ ਦੀ ਦੇ ਦਿਓ ਤੁਸੀਂ ਗੰਢ ਤੇ ਫਰੀਜ਼ਰ ਦੀ ਇੱਕ ਸਾਈਡ ਤੇ ਰੱਖ ਦਿਓ। ਉਸ ਤੋਂ ਬਾਅਦ ਜੀ ਇਹਨੂੰ ਕਿਵੇਂ ਯੂਜ਼ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ। ਜਦੋਂ ਹੀ ਤੁਸੀਂ ਮਟਰਾਂ ਨੂੰ ਸਬਜ਼ੀ ਵਿੱਚ ਜਾਂ ਕਿਸੇ ਹੋਰ ਤਰੀਕੇ ਨਾਲ ਯੂਜ਼ ਕਰਨਾ, ਉਹਨਾਂ ਨੂੰ ਕੱਢ ਕੇ ਬਾਹਰ ਗਰਮ ਪਾਣੀ ਵਿੱਚ ਪਾ ਕੇ ਪੰਜ ਮਿੰਟ ਲਈ ਰੱਖ ਦਿਓ। ਜਿਹੜੇ ਤੁਹਾਡੇ ਮਟਰ ਹੈ, ਉਹ ਫਰੋਜ਼ਨ ਮਟਰਾਂ ਦੀ ਤਰ੍ਹਾਂ ਹੀ ਹਲਕੇ ਸੌਫਟ ਹੋ ਜਾਣਗੇ ਤੇ ਉਹਨਾਂ ਦਾ ਕਲਰ ਬਿਲਕੁਲ ਨੈਚੁਰਲੀ ਰਹੂਗਾ। ਬੜਾ ਹੀ ਆਸਾਨ ਜਿਹਾ ਤਰੀਕਾ ਹੈ, ਆਪਾਂ ਹਰ ਸੀਜ਼ਨ ਵਿੱਚ ਐਸੇ ਤਰ੍ਹਾਂ ਹੀ ਕਰਦੇ ਹਾਂ। ਤੁਸੀਂ ਵੀ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ। ਜ਼ਿਆਦਾ ਮਿਹਨਤ ਕਰਨ ਦੀ ਵੀ ਬਿਲਕੁਲ ਜ਼ਰੂਰਤ ਨਹੀਂ, ਚਾਹੇ ਜਿੰਨੇ ਮਰਜ਼ੀ ਮਟਰ ਸਟੋਰ ਕਰਕੇ ਰੱਖਿਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।